ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਫਿਲਸਤੀਨ ਪੱਖੀ ਪ੍ਰਦਰਸ਼ਨਕਾਰੀ অন্ਟਾਰੀਓ ਦੇ ਮਿਸਿਸ ਆਗਾ ਸ਼ਹਿਰ ਵਿੱਚ ਇੱਕ ਪਲਾਜ਼ਾ ਵਿਖੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਤੇ ਫਿਲਸਤੀਨ ਦਾ ਝੰਡਾ ਅਤੇ ਕੇਫੀਆ ਲਗਾਉਂਦੇ ਹੋਏ ਨਜ਼ਰ ਆਏ ਸਨ ਪ੍ਰਦਰਸ਼ਨ ਦੇ ਇਸ ਤੌਰ ਤਰੀਕੇ ਬਾਰੇ ਭਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਇਸ ਨੂੰ ਮੁੱਖ ਰੱਖਦੇ ਹੋਏ ਬੀਤੇ ਦਿਨ অন্ਟਾਰੀਓ ਗੁਰਦੁਆਰਾ ਕਮੇਟੀ ਅਤੇ ਮੁਸਲਿਮ ਸੰਗਠਨਾਂ ਨੇ ਇੱਕ ਸਾਂਝੀ ਮੀਟਿੰਗ ਕੀਤੀ ਇਸ ਵਿੱਚ ਦੋਨਾਂ ਪਾਰਟੀ ਚਾਰਿਆਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਇਸ ਮਾਮਲੇ ਵਿੱਚ ਪ੍ਰਦਰਸ਼ਨਕਾਰੀਆਂ ਦੀ ਜਵਾਬਦੇਹੀ ਤੈਅ ਕਰਨ ਦੀ ਮੰਗ ਕੀਤੀ। That our communities will always stand for justice and that sometimes means saying clearly that what is right is right and what is wrong is wrong. ਮਿਸਿਸ ਅਗਦੇ ਮਾਰਟਨ ਵਿਖੇ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਕੀਤੀ ਗਈ ਇਸ ਮੀਟਿੰਗ ਵਿੱਚ ਨੈਸ਼ਨਲ ਕਾਉਂਸਲ ਆਫ ਕੈਨੇਡੀਅਨ ਮੁਸਲਿਮਸ ਦੇ ਨੁਮਾਇੰਦਿਆਂ ਨੇ ਸ਼ਿਰਕਤ ਕਰਦੇ ਆ। Our values of faith teach us to treat each other with love and respect and to be clear. If any person wishes to show the Sikh community or any other community disrespect, you will have to deal with us first as their allies. And to those people trying to drive a wedge between our communities, including through foreign interference, we see you and let us be clear we will not be divided we will never stop praying for the safety of all people including our palestinian brothers and sisters who have been facing unimaginable horrors and suffering and we will never stop in our friendship and solidarity with all of our neighbors and that of course includes our canadian community and the CCM to alawa Muslim Council of Appeal ne bhi is ghatnakaram te afsos prakat kita council de bullari ne is ghatna nu asabhya k dassya hai we are here also to condemn in the strongest terms possible the the incident that took place on friday night we are saying it's wrong and it's not a civilized act and it's not representing Our Muslim community. I can't speak on behalf of only, uh, any protesters, but I'm here, I can speak comfortably on behalf of uh, hundreds of thousands of Muslims who have the greatest respect for their neighbors, including specifically the Sikh community. ਮੁਸਲਿਮ ਕੌਂਸਲ ਆਫ ਪੀਲ ਦੇ ਬੁਲਾਰੇ ਹਾਮਿਦ ਸਲੀਮੀ ਅਨਸਾਰ ਪ੍ਰਦਰਸ਼ਨ ਦੇ ਅਧਿਕਾਰ ਦੇ ਨਾਲ ਨਾਲ ਹੋਰ ਧਰਮਾਂ ਅਤੇ ਭਾਈਚਾਰਿਆਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣ ਦੀ ਲੋੜ ਹੈ ਯੂ ਹੈਵ ਦ ਰਾਈਟ ਟੂ ਪ੍ਰੋਟੈਸਟ ਦੈਟ ਇਜ਼ ਯੋਰ ਰਾਈਟ ਬਟ ਡੂ ਇਟ ਰਿਸਪੈਕਟਫੁਲੀ ਵਿਦਆਊਟ ਕੋਜ਼ਿੰਗ ਹਾਰਮ ਟੂ ਅਦਰ ਪੀਪਲਸ ਪ੍ਰਾਪਰਟੀਆਂ ਔਰ harming people's religions even if you don't agree with their beliefs you have to respect and you live in a, a multi-ethnic multicultural uh, society that is inclusive you have to live by that rule and even your protest should reflect you know your uh, understanding your attitude and your beliefs in a way that does not you know trans uh, trespass others rights Ontario ਗੁਰਦੁਆਰਾਜ਼ ਕਮੇਟੀ ਨੇ ਇਸ ਮੀਟਿੰਗ ਨੂੰ ਸਾਰਥਕ ਦੱਸਦਿਆਂ ਉਕਤ ਘਟਨਾ ਨਾਲ ਸੰਬੰਧਿਤ ਪ੍ਰਦਰਸ਼ਨਕਾਰੀਆਂ ਤੋਂ ਜਵਾਬਦੇਹੀ ਦੀ ਮੰਗ ਕੀਤੀ ਹੈ ਸੋ ਸਾਨੂੰ ਜਦੋਂ ਇਹ ਗੱਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਸੀਗੀ ਸਾਨੂੰ ਕੁਝ ਜਿਹੜੀਆਂ ਮੁਸਲਮ ਇਥੰੀਆਂ ਆਰਗੇਨਾਈਜੇਸ਼ਨਾਂ ਜਿਸ ਤਰ੍ਹਾਂ ਐਨਸੀਸੀਐਮ ਉਹਨਾਂ ਵੱਲੋਂ ਸਾਨੂੰ ਉਹਨਾਂ ਵੱਲੋਂ ਸਾਨੂੰ ਪੈਗਾਮ ਭੇਜਿਆ ਗਿਆ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਔਰ ਸਾਡੇ ਕੋਲੇ ਅੱਜ ਆਏ ਸੀਗੇ ਇਥੋਂ ਦੇ ਲੋਕਲ ਮੁਸਲਮ ਜਿਹੜੀਆਂ ਆਰਗੇਨਾਈਜੇਸ਼ਨ ਨੇ ਤੇ ਨਾਲ ਹੀ ਜਿਹੜੀ ਨੈਸ਼ਨਲ ਕਾਉਂਸਲ ਆਫ ਕੈਨੇਡੀਅਨ ਮੁਸਲਮਸ ਔਰ ਉਹਨਾਂ ਨੇ ਸਾਡੇ ਨਾਲ ਹਮਦਰਦੀ ਪ੍ਰਗਟ ਕੀਤੀ ਤੇ ਜਿਹੜਾ ਕੱਲ ਉੱਥੇ ਪਰਸੋਂ ਜਿਹੜਾ ਉੱਥੇ ਇਨਸੀਡੈਂਟ ਹੋਇਆ ਉਹਨੂੰ ਬਹੁਤ ਸਟਰੋਂਗਲੀ ਉਹਨਾਂ ਨੇ ਕੰਡੈਮਨ ਕੀਤਾ ਔਰ ਸਾਡੇ ਨਾਲ ਸੋਲੀਡਾਰਟੀ ਵੀ ਉਹਨਾਂ ਨੇ ਪ੍ਰਗਟ ਕੀਤੀ ਪਰ ਫਿਰ ਵੀ ਅਸੀਂ ਅੱਜ ਦੀ ਜਿਹੜੀ ਇੱਥੇ ਮੀਟਿੰਗ ਹੋਈ ਉਹਨੂੰ ਬਹੁਤ ਸਾਫ਼ ਲਫ਼ਜ਼ਾਂ ਦੇ ਵਿੱਚ ਦੱਸਿਆ ਕਿ ਉੱਥੋਂ ਦੀ ਜਿਹੜੀ ਆਰਗੇਨਾਈਜੇਸ਼ਨ ਇਹ ਆਪਣਾ ਆਰਗੇਨਾਈਜ਼ ਕਰ ਰਹੀ ਸੀ ਜਿਹੜਾ ਪ੍ਰੋਟੈਸਟ ਆ ਉਹ ਇਸ ਚੀਜ਼ ਦੇ ਲਈ ਬਿਲਕੁਲ ਰਿਸਪੌਂਸੀਬਲ ਹੈ ਕਿ ਉੱਥੇ ਕੀ ਹੋਇਆ ਜਿਹੜੇ ਉਹਨਾਂ ਦੇ ਪਾਰਟਿਸਿਪੈਂਟ ਸੀਗੇ ਉਹਨਾਂ ਨੇ ਜਿਹੜਾ ਮਹਾਰਾਜ ਰਣਜੀਤ ਸਿੰਘ ਦੇ ਜਿਹੜਾ ਸਟੈਚੂ ਬਣਿਆ ਹੋਇਆ ਉਹਦੇ ਨਾਲ ਛੇੜਛਾੜ ਕੀਤੀ ਸੋ ਇਹ ਉਹਨਾਂ ਦਾ ਫਰਜ ਬਣਦਾ ਹੈ ਕਿ ਉਹਨੂੰ ਇਨਵੈਸਟੀਗੇਟ ਕਰਕੇ ਕੌਣ ਉੱਥੇ ਸੀਗੇ ਉਹਨਾਂ ਨੂੰ ਉਹਦੇ ਲਈ ਅਕਾਊਂਟੇਬਲ ਰੱਖਿਆ ਜਾਵੇ ਇਸ ਘਟਨਾ ਬਾਰੇ ਆਮ ਲੋਕਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਪ੍ਰੋਟੈਸਟ ਦੇ ਜਿਹੜੇ ਰਾਈਟ ਮਿਲੇ ਆ ਆਪਾਂ ਨੂੰ ਉਹਨਾਂ ਨੂੰ ਨਾ ਜਿਹੜੇ ਚੰਗੇ ਵੀਚ ਲੈਣਾ ਚਾਹੀਦਾ ਜੇ ਸਾਨੂੰ ਇੱਥੇ ਰਿਸਪੈਕਟ ਮਿਲਦਾ ਹੀ ਆ ਜਿੱਦਾਂ ਆਪਾਂ ਹੁਣੇ ਅਸੀਂ ਲੋਕ ਐ ਸਿੱਖ ਲੋਕ ਆ ਚੱਲੋ ਸਾਡਾ ਕਿੰਗ ਅਰਜਨ ਸਿੰਘ ਰਾਈਟ ਤੇ ਸਾਨੂੰ ਇੱਥੇ ਮਾਣ ਆ ਇਸ ਬੰਦੇ ਤੇ ਰਾਈਟ ਇਹਨੇ ਜੋ ਸਾਡੇ ਲਈ ਪਿਛਲੇ ਸਮੇਂ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਆ ਰਾਈਟ ਕਿੱਦਾਂ ਤਕੜਾ ਰਾਜ ਬਣਾਇਆ ਇਹਨੇ ਨਾ ਸਿਰਫ ਆਪਣੇ ਸਿਰ ਤੇ ਹੀ ਤੇ ਜੇ ਨਹੀਂ ਪ੍ਰੋਟੈਸਟ ਕਰਨਾ ਆ ਉਹਦਾ ਇੱਕ ਗੁੱਡਬਏ ਹੋਣਾ ਚਾਹੀਦਾ ਰਾਈਟ ਤੇ ਇਹ ਨਹੀਂ ਵੀ ਚਲੋ ਤੁਸੀਂ ਦੂਜੇ ਧਰਮਾਂ ਦਾ ਵੀ ਯਾਨੀ ਕਿ ਮਾਨ ਸਰਕਾਰ ਪੂਰਾ ਕਰੋ ਜੇ ਤੁਸੀਂ ਆਪਣਾ ਪ੍ਰੋਟੈਸਟ ਕਰਨਾ ਆਪਣੇ ਤਰੀਕੇ ਨਾਲ ਕਰੋ ਸੁਖਪਾਲ ਸਿੰਘ ਆਲਖ ਆਮਨੀ ਨਿਊਜ਼ ਮਿਸਿਸ ਸਾਗਾ